ਜਦ ਗੁਰੂ ਨਾਨਕ ਜੀ ਭਾਈ ਲਾਲੋ ਪਾਸੋਂ ਚੱਲੇ ਸੈ ਉੱਤਰਾਖੰਡ ਦੀ ਉਦਾਸੀ ਕੋ, ਤਾਂ ਇੱਕ ਮਹੀਨਾ ਕਸ਼ਮੀਰ ਰਹੇ। ਫਿਰ ਬੰਗਾਲੇ ਵਿੱਚ ਦੋ ਅਸਰਾਪੁਰ ਦੀ ਵਲਾਇਤ ਦਿਨੀਂ ਪੰਦਰੀਂ ਗਏ। ਕੌਡੇ ਪਾਸ ਸੱਤ ਦਿਨ ਰਹੇ। ਅੱਗੇ ਮਹੀਨੇ ਡੇਢ ਨੂੰ ਬਿਸ਼ੰਬਰਪੁਰ ਗਏ। ਦੂਏ ਵਰ੍ਹੇ ਤੇ ਸੱਤ ਮਹੀਨੇ ਸਾਲਸ ਰਾਏ ਪਾਸ ਰਹੇ। ਅੱਗੇ ਦਿਨ ਵੀਹ ਪੌਣ ਆਹਾਰੀ ਚਲੇ ਗਏ। ਬਿਸਹਰ ਦੇਸ ਗਏ। ਇੱਕ ਮਹੀਨਾ ਸੁਦਰਸੈਣ ਪਾਸ ਰਹੇ। ਫੇਰ ਉੱਨੀ ਮਹੀਨੇ ਮਧੁਰਬੈਣ ਪਾਸ ਰਹੇ। ਫੇਰ ਦੇਵ ਗੰਧਾਰ ਨੂੰ ਜਾਂਦੇ ਦਿਨ ਸੱਤਰ ਰਹੇ। ਨੌ ਮਹੀਨੇ ਦੇਵਲੂਤ ਪਾਸ ਰਹੇ। ਫੇਰ ਪਰਸਨਾਮਾ ਸ਼ਹਿਰ ਨੂੰ ਚਲੇ। ਤ੍ਰੈ ਮਹੀਨੇ ਜਾਂਦਿਆਂ ਲੱਗੇ। ਫੇਰ ਇੱਕ ਮਹੀਨਾ ਬਨਮਾਣੂਆਂ ਪਾਸ ਰਹੇ। ਫੇਰ ਸਵਰਨਪੁਰ ਚੱਲੇ। ਸੱਤ ਮਹੀਨੇ ਤੇਰਾਂ ਦਿਨ ਜਾਂਦਿਆਂ ਲੱਗੇ। ਫੇਰ ਪੰਦਰਾਂ ਮਹੀਨੇ ਕਵਲ ਨੈਣ ਪਾਸ ਰਹੇ। ਇਤਨੀ ਮੁੱਦਤ ਗੁਜ਼ਰੀ ਸੀ ਵਰ੍ਹੇ ਛੇ ਅਤੇ ਮਹੀਨੇ ਸੱਤ ਦਿਨ ਤੀਹ। ਜੋ ਮਰਦਾਨੇ ਨੂੰ ਗੁਰੂ ਨਾਨਕ ਜੀ ਆਖਿਆ, ਮਰਦਾਨਾ ਕੀ ਡਿੱਠਾ ਲੋੜਦਾ ਹੈ? ਅਤੇ ਆਰਬਲਾ ਗੁਰੂ ਬਾਬੇ ਦੀ ਵਰਿਆ ਪੌਣਿਆਂ ਉਨਤਾਲੀਆਂ ਦੀ ਆਹੀ ਅਤੇ ਦਾੜ੍ਹੀ ਗੁਰੂ ਜੀ ਦੀ ਹੱਛੀ ਚਾਪ ਵਾਸਾ ਹੈ ਸੀ। ਮਸਤਕ ਪਰ ਲਾਲੀ ਜੋਤ ਨਿਰੰਕਾਰ ਦੀ। ਜਾਂ ਇਹ ਗੱਲ ਮਰਦਾਨੇ ਤੋਂ ਪੁੱਛੀ ਸੀ ਤਾਂ ਹੱਸ ਕੇ ਮਰਦਾਨੇ ਆਖਿਆ, ਗੁਰੂ ਜੀ ਤੁਰਕ ਮੱਕੇ ਦੀ ਤਾਰੀਫ ਬਹੁਤ ਕਰਦੇ ਹਨ, ਉਹ ਦਿਖਾਓ ਤਾਂ ਭਲਾ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ ਉਹ ਤਾਂ ਕਿਧਰੇ ਪਰੇ ਦੂਰ ਰਿਹਾ ਹੈ ਅਤੇ ਮਰਦਾਨਾ ਹਿੰਦੂਆਂ ਨੂੰ ਜਾਣ ਵੀ ਨਹੀਂ ਦਿੰਦੇ। ਤਾਂ ਮਰਦਾਨੇ ਆਖਿਆ, ਜੋ ਤੁਹਾਡੇ ਅੱਗੇ ਕੁਛ ਦੂਰ ਨਹੀਂ, ਤੁਸਾਡੀ ਤਾਂ ਇੱਕ ਪਲਕ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ ਇੱਥੋਂ ਅਢਾਈ ਹਜ਼ਾਰ ਯੋਜਨ ਕੋਹਾਂ ਹੈ। ਤਾਂ ਮਰਦਾਨੇ ਆਖਿਆ, ਤੁਸਾਡੀਆਂ ਤਾਂ ਅਢਾਈ ਪਲਕਾਂ ਨੇ ਅਤੇ ਤੂੰ ਤੇ ਕਹਿੰਦਾ ਹੈ ਹਿੰਦੂਆਂ ਨੂੰ ਜਾਣ ਨਹੀਂ ਦਿੰਦੇ, ਤੈਨੂੰ ਕੌਣ ਮਨ੍ਹਾ ਕਰਦਾ ਹੈ? ਤਾਂ ਗੁਰੂ ਨਾਨਕ ਆਖਿਆ, ਭਲਾ ਮਰਦਾਨੇ, ਤੇਰਾ ਆਖਿਆ ਸਾਤੋਂ ਫੇਰਿਆ ਨਹੀਂ ਜਾਂਦਾ। ਅਸਾਂ ਤਾਂ ਪਹਿਲਾਂ ਸੁਮੇਰ ਨੂੰ ਜਾਣਾ ਸੀ, ਪਰ ਤੈਨੂੰ ਉਧਰੇ ਹੀ ਲੈ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।